ਰੱਦ ਕਰਕੇ ਬਾਹਰ ਆ ਚੁੱਕੀ ਹੈ। ਇੱਕ ਗੱਲ ਹੋਰ ਮੈਂ ਜਿਹੜੀ ਖਾਸ ਉੱਤੇ ਕਹਿਣਾ ਚਾਹੁੰਦਾ, ਦੇਖੋ ਇਹਨਾਂ ਦੇ ਤਿਕੜਮਬਾਜ਼ੀਆਂ ਕੀ ਹੁੰਦੀਆਂ, ਕਿਵੇਂ ਪੈਂਤੜੇ ਖੇਡਦੇ ਆ। ਜਿਸ ਦਿਨ ਅਸੀਂ 3 ਤਰੀਕ ਨੂੰ ਇੱਥੇ ਜਾਮ ਲਾਇਆ ਨਾ, ਜਿੱਦੇ ਹਾਈਵੇ ਜਾਮ ਹੋਇਆ, ਸ਼ੁਰੂ ਦੇ ਵਿੱਚ ਪੁਲਿਸ ਪ੍ਰਸ਼ਾਸਨ ਆਉਂਦਾ ਹੈ। ਪੁਲਿਸ ਪ੍ਰਸ਼ਾਸਨ ਪਾਸੇ ਲਿਜਾ ਕੇ ਜਦੋਂ ਮੈਨੂੰ ਕੀ ਕਹਿੰਦਾ ਹੈ, ਮੈਨੂੰ ਕਹਿੰਦੇ ਤੂੰ ਗ੍ਰਿਫਤਾਰੀ ਦੇ ਦੇ, ਤੂੰ ਡਿਟੇਨ ਹੋ ਜਾ, ਤੂੰ ਨਜ਼ਰਬੰਦ ਹੋ ਜਾ, ਇਹਨਾਂ ਨੂੰ ਤਾਂ ਡਾਂਗਾ ਮਾਰ ਕੇ ਭਜਾ ਦਿਆਂਗੇ। ਮੈਂ ਕਿਹਾ ਜੀ ਇਹ ਜਿਹੜੇ ਆਏ ਨੇ ਨਾ, ਇਹ ਪੰਜਾਬ ਦੇ ਲੋਕ, ਇਹਨਾਂ ਦੇ ਕੋਈ ਨਿੱਜੀ ਹਿੱਤ ਨਹੀਂ ਵੀ ਹਿੱਤ ਲੈ ਕੇ ਆਏ ਆ ਜਾਂ ਕੋਈ ਨਿੱਜੀ ਆਪਣੇ ਕੰਮ ਲਈ ਆਏ ਆ। ਇਹ ਲੋਕ ਆਏ ਨੇ ਸੱਚਾਈ ਲਈ, ਜ਼ਬਰ ਦੇ ਖਿਲਾਫ, ਜੋ ਤਸ਼ੱਦਦ ਹੋਇਆ, ਜੋ ਆਵਾਜ਼, ਜੋ ਜ਼ਬਾਨਬੰਦੀ ਤੁਸੀਂ ਕਰ ਰਹੇ ਹੋ, ਜ਼ਬਾਨਬੰਦੀ ਤੁਸੀਂ ਕਹਿੰਦੇ ਮੋਦੀ ਕਰ ਰਿਹਾ, ਮੋਦੀ ਜਿਵੇਂ ਦੱਬ ਰਿਹਾ ਨਾ ਜਵਾਨਾਂ ਨੂੰ, ਆਵਾਜ਼ਾਂ ਨੂੰ ਜੇਲ੍ਹਾਂ UAPA NSA ਲਾ ਕੇ, ਉਹੀ ਕੰਮ ਭਗਵੰਤ ਨੇ ਸ਼ੁਰੂ ਕੀਤਾ ਪੰਜਾਬ ਦੇ ਵਿੱਚ। ਇਹ ਸਾਰੀ ਪੰਜਾਬ ਦੀ ਜ਼ਬਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦੇ ਮਜ਼ਦੂਰ ਜਥੇਬੰਦੀਆਂ ਜਿੰਨੇ ਇਕੱਠੇ ਹੋ ਕੇ ਆਏ ਆ, ਇਹ ਆਏ ਆ ਉਹ ਜ਼ਬਾਨਬੰਦੀ ਦੇ ਖਿਲਾਫ ਆਏ ਆ। ਮੈਂ ਕਿਹਾ ਸੀ ਉਹਨਾਂ ਚੋਂ ਨਹੀਂ ਵੀ ਚੁੱਪ ਕਰਕੇ ਨਜ਼ਰਬੰਦ ਹੋ ਜਾਂਗੇ। ਤਾਂ ਉਹ ਮੈਨੂੰ ADGP ਸੀਗਾ ਉੱਥੇ ਢਿੱਲੋਂ, ਕਹਿੰਦਾ ਜੀ ਆਗੂ ਐਂ ਕਰਦੇ ਹੁੰਦੇ ਆ, ਡਿਟੇਨ ਹੋ ਜਾਂਦੇ ਹੁੰਦੇ ਆ। ਮੈਂ ਕਿਹਾ ਇਹ ਕੰਮ ਹੀ ਹੋਰ ਕਰਦੇ ਹੋਣੇ, ਅਸੀਂ ਡਿਟੇਨ ਨਹੀਂ ਹੋਣਾ, ਸਾਡੇ ਬਰਾਬਰ ਡਾਂਗਾ ਮਾਰੋ, ਪਰਚੇ ਪਾ ਦਿਓ, ਚੱਕ ਕੇ ਜੇਲ੍ਹ ਸਿੱਟ ਦਿਓ, ਅਸੀਂ ਇਹਨਾਂ ਨਾਲ ਆਏ ਆ, ਇਹ ਸਾਡੇ ਨਾਲ ਆਏ ਆ, ਇਹਨਾਂ ਨਾਲ ਹੀ ਕਿਤੇ ਜਾਵਾਂਗੇ। ਦੂਜੇ ਪਾਸੇ ਕੀ ਕੀਤਾ, ਸੁਣਨ ਵਾਲੀ ਗੱਲ ਹੈ, ਉਹੀ ਪੁਲਿਸ ਅਧਿਕਾਰੀ ਕਿਸਾਨ ਆਗੂਆਂ ਨੂੰ ਕਹਿੰਦਾ, ਲੱਖਾ ਕਹਿੰਦਾ ਮੈਨੂੰ ਗ੍ਰਿਫਤਾਰ ਕਰ ਰਹੇ ਨੇ, ਡਾਂਗਾ ਮਾਰ ਦਿਓ। ਪਾੜਨ ਦੀ ਕੋਸ਼ਿਸ਼ ਕਿਵੇਂ ਕਰਦੇ ਨੇ। ਅਸ਼ਪਾਲਾਂ ਤੋਂ ਆ ਮੁੰਡਾ, ਅਸਪਾਲ ਕਲਾਂ ਤੋਂ, ਉਹਨੇ ਮੈਨੂੰ ਦੱਸਿਆ, ਕਹਿੰਦਾ ਬਾਈ ਜਦੋਂ ਅਸੀਂ ਉੱਥੇ ਗਏ ਨਾ, ਇੱਕ SP ਆ ਗਿਆ। SP ਕਹਿਣ ਲੱਗਿਆ ਕਿ ਯਾਰ ਤੂੰ ਭਾਨੇ ਮਗਰ ਤੁਰੇ ਫਿਰਦੇ ਹੋ, ਭਾਨੇ ਨੇ ਤਾਂ 3 ਲੱਖ ਰੁਪਈਆ ਕਿਸੇ ਬੰਦੇ ਦਾ ਮੜਵਾਇਆ ਸੀ, 2,90,000 ਰੁਪਈਆ, 2 ਲੱਖ ਉਹਨਾਂ ਨੂੰ ਦੇਤਾ, 90,000 ਭਾਨਾ ਖਾ ਗਿਆ, ਤੁਸੀਂ ਚੋਰ ਬੰਦਿਆਂ ਮਗਰ ਤੁਰੇ ਫਿਰਦੇ ਹੋ। ਜਾਣੇ ਇਹ ਗਾਹਾਂ ਨੂੰ ਵੀ ਖਿਆਲ ਰੱਖਣਾ ਵੀ ਕਿਵੇਂ ਇਹ ਪਾੜਦੇ ਨੇ, ਕਿਵੇਂ ਕੱਲੇ ਕੱਲੇ ਨੂੰ ਨਖੇੜਦੇ ਨੇ, ਕਿਵੇਂ ਪ੍ਰਾਪੇਗੰਡਾ, ਕਿਵੇਂ ਪ੍ਰਚਾਰ। ਹੁਣ ਪ੍ਰਾਪੇਗੰਡਾ ਪ੍ਰਚਾਰ ਕਈ ਅਖੌਤੀ ਪੱਤਰਕਾਰਾਂ ਨੇ ਵੀ ਚਲਾਇਆ। ਇੱਕ ਮਿੰਟ ਬਾਈ, ਮੈਨੂੰ ਗੱਲ ਪੂਰੀ ਕਰ ਲੈਣ ਦਿਓ। ਇਹ ਮਿੱਥ ਕੇ ਏਜੰਡੇ ਨਾ ਚਲਾਇਆ ਕਰੋ, ਇਹ ਸਾਜ਼ਿਸ਼ਾਂ ਦੇ ਤਹਿਤ ਏਜੰਡੇ ਨਾ ਚਲਾਓ। ਕੁਝ ਬੰਦਿਆਂ ਨੇ ਵੀ ਚਲਾਏ। ਲੱਖਾ ਕੱਲਾ ਕਿਵੇਂ ਪਹੁੰਚ ਗਿਆ ਜੀ? ਆਹ ਸੁਰਜੀਤ ਫੂਲ ਬੈਠਾ, ਪੁੱਛ ਲਓ ਕਿਵੇਂ ਪਹੁੰਚ ਗਿਆ। ਇਹ ਵੀ ਫਿਰ ਸਰਕਾਰ ਨਾਲ ਮਿਲ ਕੇ ਪਹੁੰਚ ਗਿਆ। ਕਾਕਾ ਕਰੂੜਾ ਵੀ ਸਰਕਾਰ ਨਾਲ ਮਿਲ ਕੇ ਪਹੁੰਚ ਗਿਆ। ਸਭਰਾ ਸਾਹਿਬ ਉੱਥੋਂ ਮਾਝਾ ਸੰਘਰਸ਼ ਕਮੇਟੀ ਵਾਲੇ ਮਾਝੇ ਤੋਂ ਚੱਲ ਕੇ ਅੰਮ੍ਰਿਤਸਰ ਤੋਂ ਵੀ ਮਿਲ ਕੇ ਪਹੁੰਚ ਗਏ। ਜਸਵਿੰਦਰ ਲੌਂਗੋਵਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵਾਲਾ ਪ੍ਰਧਾਨ, ਉਹ ਵੀ ਮਿਲ ਕੇ ਪਹੁੰਚ ਗਿਆ। ਸੋ ਕਈ ਬੰਦਿਆਂ ਨੇ ਤੇ ਕਈ ਅਖੌਤੀ ਪੱਤਰਕਾਰਾਂ ਨੇ ਮਿਲ ਕੇ ਏਜੰਡਾ ਚਲਾਇਆ, ਰਲ ਕੇ ਸਰਕਾਰ ਦੇ ਨਾਲ ਸਟੇਟ ਦਾ ਸੰਦ ਬਣ ਕੇ ਏਜੰਡੇ ਚਲਾਏ। ਇਹ ਉੱਥੇ ਕਿਵੇਂ ਪਹੁੰਚ ਗਏ, ਇਹਨਾਂ ਦੀ ਮਿਲੀ ਭੁਗਤ ਹੈ। ਫਿਰ ਉਹ 10 ਨੂੰ ਕਿਵੇਂ ਛੱਡਿਆ ਜਾਊਗਾ, ਛੁੱਟੀਆਂ ਜੀ, ਫਲਾਨਾ ਜੀ, ਧਮਕਾਨਾ ਜੀ, ਹੁਣ ਕੋਈ ਨਵਾਂ ਏਜੰਡਾ ਲੱਭਣਗੇ। ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਇਹ ਗੱਲਾਂ ਚੰਗੀਆਂ ਨਹੀਂ। ਅਸੀਂ ਪੰਜਾਬ ਲਈ ਲੜਦੇ ਆਂ, ਪੰਜਾਬ ਲਈ ਲੜਦੇ ਮਰਦੇ ਹੀ ਕਿਤੇ ਨਜ਼ਰ ਆਵਾਂਗੇ। ਇਹ ਸਾਜ਼ਿਸ਼ਾਂ ਚੰਗੀਆਂ ਨਹੀਂ। ਪੰਜਾਬ ਦੇ ਉੱਤੇ ਹਮਲੇ ਬਹੁਤ ਭਾਰੂ ਹੋ ਰਹੇ ਆ। ਸਾਡੇ ਖੜੇ ਕਿਸਾਨ 13 ਨੂੰ ਜਾਣਾ, ਕੱਲ ਨੂੰ ਜਾਣਾ ਦਿੱਲੀ ਨੂੰ।
ਉਹ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਆ ਗਈਆਂ। ਕਿਵੇਂ ਤੁਹਾਡੀ ਕਿਸਾਨੀ, ਤੁਹਾਡੀਆਂ ਜ਼ਮੀਨਾਂ, ਤੁਹਾਡੀਆਂ ਮਜ਼ਦੂਰੀਆਂ, ਤੁਹਾਡੇ ਰੁਜ਼ਗਾਰ, ਤੁਹਾਡੀਆਂ ਨੌਕਰੀਆਂ, ਤੁਹਾਡੇ ਪਾਣੀ, ਬੋਲੀ ਕਿਵੇਂ ਖਤਮ ਕਰਨੇ ਆ। ਅਗਲਾ ਤੁਹਾਡੀ ਹੋਂਦ ਨੂੰ ਮਾਰਨ ਨੂੰ ਫਿਰਦਾ ਤੇ ਤੁਸੀਂ ਆਪਣੇ ਲੱਤਾਂ ਖਿੱਚੀ ਜਾਂਦੇ ਹੁੰਦੇ ਹੋ। ਸੋ ਮੇਰੀ ਬੇਨਤੀ ਹੱਥ ਬੰਨ੍ਹ ਕੇ ਉਹਨਾਂ ਪੱਤਰਕਾਰਾਂ ਨੂੰ ਹੈ, ਪੱਤਰਕਾਰ ਤਾਂ ਮੈਂ ਨਹੀਂ ਕਹੂੰਗਾ, ਪੱਤਰਕਾਰਤਾ ਇਹ ਨਹੀਂ ਹੁੰਦੀ। ਮੈਂ ਬੈਠਾ, ਤੁਸੀਂ ਸਾਰੇ ਬੈਠੇ ਹੋ, ਜਿਹੜਾ ਮਰਜ਼ੀ ਹਿੱਕ ਠੋਕ ਕੇ ਸਵਾਲ ਪੁੱਛੋ, ਹਿੱਕ ਠੋਕ ਕੇ ਜਵਾਬ ਦਊਂਗਾ, ਅੱਖ 'ਚ ਅੱਖ ਪਾ ਕੇ ਜਵਾਬ ਦਊਂਗਾ। ਇਹ ਏਜੰਡੇ ਚਲਾਉਣੇ ਬੰਦ ਕਰ ਦਿਓ, ਆਪਦਿਆਂ ਦੇ ਖਿਲਾਫ ਸਾਜ਼ਿਸ਼ਾਂ ਘੜਨੀਆਂ ਬੰਦ ਕਰ ਦਿਓ, ਇਹ ਉਹਨਾਂ ਦਾ ਸਟੇਟ ਦਾ ਸੰਦ ਬਣ ਕੇ ਨਾ ਚੱਲੋ, ਇਹੀ ਬੇਨਤੀ ਆ। ਅਗਲੀ ਗੱਲ ਰਣਨੀਤੀ ਜਿਹੜੀ ਹੈਗੀ ਹੈ, ਜੋ ਵੀ ਹੋਊਗੀ ਆਉਣ ਵਾਲੇ ਸਮੇਂ 'ਚ ਮੈਂ ਫੇਰ ਕਹਿੰਦਾ, ਜੋ ਭਾਨੇ ਨੇ ਕਿਹਾ, ਇਹ ਨਹੀਂ ਪਤਾ ਕੱਲ੍ਹ ਨੂੰ ਕੋਈ ਪਰਚਾ ਹੋਰ ਚੱਕ ਕੇ ਦੇ ਦੇਣਗੇ, ਪਰ ਕੋਈ ਗੱਲ ਨਹੀਂ, ਭਾਂਸਿਆ ਜਿੰਨਾ ਤੇਰਾ ਜ਼ੋਰ ਲੱਗਦਾ ਅੱਡੀ ਚੋਟੀ ਦਾ ਲਾ ਦੇ, ਜਿੰਨੇ ਬੰਦੇ ਸਿੱਟਣੇ ਸਿੱਟ ਲਾ, ਪਰ ਇਹ ਆਵਾਜ਼ਾਂ ਪੰਜਾਬ 'ਚੋਂ ਬੰਦ ਨਹੀਂ ਹੋਣਗੀਆਂ, ਜ਼ਬਾਨ ਬੰਦੀ ਨਹੀਂ ਹੋਣੀ। ਇਸ ਤੋਂ ਬਾਅਦ ਮੈਂ ਸਰਜੀਤ ਕੌਰ ਜੀ ਨੂੰ ਕਹੂੰਗਾ।
ਇੱਕ ਇੱਕ ਮਿੰਟ ਜੀ, ਇੱਕ ਮਿੰਟ, ਉਹ ਤੋਂ ਬਾਅਦ ਕਰ ਲਿਓ ਸਵਾਲ। ਜਿਹੜਾ ਇਹ ਪਹਿਲਾਂ ਗੱਲ ਭਾਨੇ ਸਿੱਧੂ ਨੇ ਵੀ ਕਹੀ ਹੈ ਵੀ ਇਹ ਵਿਅਕਤੀ ਦਾ ਮਾਮਲਾ ਨਹੀਂ, ਨਾ ਇਹ ਇਕੱਲੇ ਉਹ ਜਿਹੜੇ ਆਪਣੇ ਟਰੈਵਲਿੰਗ ਏਜੰਟ ਵਾਲਾ ਹੈਗਾ, ਮਾਮਲਾ ਵੱਡਾ ਹੈ। ਜਦੋਂ 29 ਤਰੀਕ ਨੂੰ ਇੱਥੇ ਕੋਟ ਦੁੰਨੇ ਇਕੱਠ ਕਰਨ ਦਾ ਦਿੱਤਾ ਪ੍ਰੋਗਰਾਮ, ਅਸੀਂ ਆਪਦੀ ਜਥੇਬੰਦੀ ਵੱਲੋਂ ਇੱਕ ਦਿਨ ਪਹਿਲਾਂ 28 ਨੂੰ ਹੀ ਅਸੀਂ ਕਹਿਤਾ ਸੀਗਾ ਵੀ ਯਾਰ ਜਿੱਡਾ ਵੱਡਾ ਇਹ ਇੱਕ ਤਰ੍ਹਾਂ ਦਾ ਮਨੁੱਖੀ ਅਧਿਕਾਰਾਂ ਦਾ ਹਨਨ ਘਾਣ ਹੋ ਰਿਹਾ, ਵੀ ਯਾਰ ਨੌਜਵਾਨ ਕਿਸਾਨ ਚੁੱਪ ਕਰਕੇ ਕਿਉਂ ਬੈਠੇ ਆ? 29 ਨੂੰ ਤਾਂ ਆਪਾਂ ਜਾਣਾ ਹੀ ਜਾਣਾ। 2 ਘੰਟਿਆਂ ਲਈ ਸਾਰੇ ਪੰਜਾਬ ਦੇ ਵਿੱਚ ਟੋਲ ਪਲਾਜ਼ੇ ਬੰਦ ਕਰ ਦਿਓ ਤਾਂ ਕਿ ਬੱਚੇ ਬੱਚੇ ਨੂੰ ਪਤਾ ਲੱਗ ਜਾਵੇ ਵੀ ਕੱਲ੍ਹ ਨੂੰ 29 ਨੂੰ ਕੀ ਹੋ ਰਿਹਾ। ਜਦੋਂ ਅਸੀਂ ਉਹ ਬੇਨਤੀ ਸਾਡੇ ਪ੍ਰਧਾਨ ਨੇ ਬਲਦੇਵ ਸਿੰਘ ਜੀਰੇ ਨੇ ਵੀਡੀਓ ਪਾਤੀ, ਤੁਰੰਤ ਸਾਨੂੰ ਘੱਟੋ ਘੱਟ 10 ਜਿਹੜੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਫੋਨ ਆਏ ਵੀ ਤੁਸੀਂ ਕਿਸਾਨਾਂ ਦੀ ਖਾਤਰ ਲੜਨਾ, ਤੁਸੀਂ ਭਾਨੇ ਸਿੱਧੂ ਤੋਂ ਕੀ ਲੈਣਾ? ਉਹ ਤਾਂ ਉਹਦੀ ਬੋਲੀ ਨਹੀਂ ਠੀਕ, ਉਹਨੂੰ ਬੋਲਣਾ ਨਹੀਂ ਆਉਂਦਾ, ਉਹਦੀ ਭਾਸ਼ਾ ਨਹੀਂ ਠੀਕ, ਸੱਭਿਅਕ ਨਹੀਂ ਉਹਦੀ ਭਾਸ਼ਾ, ਉਹਦੇ ਰਫ ਭਾਸ਼ਾ ਹੈਗੀ ਹੈ। ਮਤਲਬ ਤੁਸੀਂ ਆਪਦਾ ਪ੍ਰੋਗਰਾਮ ਹੈ ਜਿਹੜਾ ਟੋਲ ਪਲਾਜ਼ੇ ਬੰਦ ਕਰਨ ਵਾਲਾ ਵੀ ਵਿੱਚ ਵਾਪਸ ਕਰੋ। ਅਸੀਂ ਉਹਨੂੰ ਇਹੀ ਜਵਾਬ ਦਿੱਤਾ ਬਈ ਇਹ ਜਿਹੜਾ ਮਾਮਲਾ ਹੈਗਾ ਆਵਾਜ਼ ਬੰਦ ਕਰਾਉਣ ਦਾ ਮਾਮਲਾ ਇਹ, ਅਸੀਂ ਕੋਈ ਜਾਤੀ ਸਾਡੇ ਨਾਲ ਉਹਦੇ ਨਾਲ ਕੋਈ ਉਹਦਾ ਵਿਰੋਧ ਵੀ ਹੋ ਸਕਦੇ ਆ ਭਾਨੇ ਨਾਲ, ਪਰ ਇੱਥੇ ਤਾਂ ਆਵਾਜ਼ ਦਬਾਉਣ ਦਾ ਮਾਮਲਾ ਹੈਗਾ। ਅੱਜ ਉਹਦੀ ਆਵਾਜ਼ ਦਬਾ ਰਹੇ ਹੋ ਤੁਸੀਂ, ਉਹਦੇ ਤੇ ਅਣਮਨੁੱਖੀ ਤਸ਼ੱਦਦ ਕਰ ਰਹੇ ਹੋ, ਥਰਡ ਡਿਗਰੀ ਟਾਰਚਰ ਕਰ ਰਹੇ ਹੋ ਤੁਸੀਂ ਇਹ। ਤੇ ਕੱਲ੍ਹ ਨੂੰ ਜੇ ਅਸੀਂ ਚੁੱਪ ਕਰਾਂਗੇ ਤਾਂ ਸਾਡੇ ਤੇ ਕਿਉਂ ਨਾ ਹੋਊਗਾ? ਉਸ ਤੋਂ ਬਾਅਦ ਫਿਰ ਜਿਹੜਾ ਉਹਨਾਂ ਦਾ ਜਿਹੜੀ ਗੱਲ ਨੋਟ ਕਰਨ ਵਾਲੀ ਗੱਲ ਹੈਗੀ ਹੈ, ਉਹ ਕਹਿੰਦੇ ਇਹ ਬਈ ਕੀ ਤੁਸੀਂ ਇਹ ਜ਼ਿੰਮੇਵਾਰੀ ਲੈਂਦੇ ਹੋ ਵੀ ਉਹ ਦੂਜਾ।